ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ, ਇੱਕ ਬੱਚੇ ਵਾਲੀ ਤੇ ਇੱਕ ਬੱਚੇ ਤੋਂ ਬਿਨਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ
ਨਾ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪੰਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਆ।
ਹਾਂਜੀ।
ਤੇ ਅੱਜ ਦੋ ਝੋਟੀਆਂ ਹੀ ਆ ਫਿਰ?
ਝੋਟੀਆਂ ਭਾਜੀ ਦੋਵੇਂ ਸੂਈਆਂ ਸਵਾਈਆਂ, ਇੱਕ ਵੇਗੀ ਝੋਟੀ।
ਅੱਛਾ, ਠੀਕ ਆ।
ਹਾਂਜੀ।
ਤੇ ਇੱਕ ਆ ਚੰਗੇ ਕੱਦ ਕਾਠ ਵਾਲੀ ਝੋਟੀ ਆ।
ਇਹ ਭਾਜੀ ਪਹਿਲਾ ਸੂਆ, ਪਿਓਰ ਦੋ ਦੰਦ ਜੋ ਝੋਟੀ, ਕੋਈ ਦੰਦ ਪੁੱਟ ਕੇ ਵੇਖ ਸਕਦਾ ਜੋ, ਕੱਟਾ ਮਗਰ ਜੋ ਇਹਦੇ।
ਅੱਛਾ, ਇੱਕ ਚਵਾ ਦਿਖਾ ਦਈਏ ਫਿਰ ਇਹਦੇ ਕਰੇ, ਠੰਡੀ ਸੀਲ ਦਾ ਪਤਾ ਲੱਗ ਜਾਊਗਾ।
ਜਵਾਬ ਖਾ ਦਿਓ ਭਾਜੀ। ਹਾਂਜੀ ਹਾਂਜੀ।
ਹਾਂਜੀ, ਕੋਈ ਔਲ ਉਲ ਨਹੀਂ ਕਰਦੀ ਭਾਜੀ।
ਠੀਕ ਹੈ ਜੀ। ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਭਾਜੀ ਦਸ ਕੁ ਦਿਨ ਹੋ ਗਏ ਜੋ।
ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਹਰੀ ਭਾਜੀ ਨੌ ਕਿਲੋ ਤੋਂ ਪਲੱਸ ਹੀ ਆ, ਦਸ ਹੀ ਹੋਊਗਾ, ਪਰ ਨੌ ਕਿਲੋ ਠੰਡਾ ਕਰਕੇ ਲੈ ਜੇ।
ਅੱਛਾ, ਜਿਹੜਾ ਪੱਕਾ ਚਵਾ ਦੋਗੇ ਘਰੋਂ?
ਮੈਂ ਨਾ ਭਾਜੀ ਦੋ ਟਾਈਮ ਤਸੱਲੀ ਕਰਕੇ ਖੜੇ ਇੱਥੋਂ ਮੇਰਾ ਕੋਈ ਵੀਰ।
ਇੱਥੋਂ ਕੋਈ ਚਵਾਈ ਕਰਕੇ ਖੜੇ ਆ ਨਾ, ਤੁਹਾਡੇ ਘਰੋਂ ਹੀ ਕੋਈ?
ਹਾਂਜੀ ਹਾਂਜੀ ਭਾਜੀ। ਬਾਕੀ ਠੰਡੀ ਸੀਲ ਝੋਟੀ।
ਠੀਕ ਹੈ ਜੀ। ਇੱਕ ਵਾਰੀ ਬਸ ਆ ਕੇ ਤੁਹਾਨੂੰ ਦਿਖਾ ਦਿੰਦੇ ਹਾਂ।
ਵੇਖੋ ਭਾਜੀ, ਥਣ ਲੱਗਾ ਝੋਟੀ। ਹਾਂ,
ਦਿਖਾ ਦੇ ਚਵਾ ਫਿਰ ਇਹਦਾ।
ਚਵਾ ਦੇ ਵੀ ਜੀ ਰੂੰ ਹੀ ਲੱਗਾ ਹੈ, ਪੋਲੀ ਬੜੀ ਰੂੰ ਵਰਗੀ।
ਠੀਕ ਹੈ, ਠੀਕ ਹੈ। ਖੋਲੋ ਫਿਰ, ਤੋਰ ਦਈਏ।
ਐ ਵੀ ਜੀ ਪੋਲੀ ਪਾਲੀ ਬੜੀ ਝੋਟੀ। ਹਾਂਜੀ, ਆਹ ਥੋੜਾ ਜਿਹਾ ਨਾ ਵੱਜਾ ਸੀ, ਉਹ ਕਿਤੇ ਰੋੜਾ ਰਾੜਾ ਵੱਜ ਗਿਆ ਥੱਲੇ।
ਠੀਕ ਹੈ, ਚਲੋ ਤੋਰੋ। ਬਾਕੀ ਛਿੱਕੜ ਆਇਆ ਹੋਤੇ ਉਹ ਤੇ ਕੋਈ ਗੱਲ ਨਹੀਂ ਹੈ।
ਹਾਂਜੀ ਹਾਂਜੀ, ਬਾਕੀ ਕੋਈ ਗੱਲ ਨਹੀਂ, ਇੱਕ ਇੱਕ ਰੁਪਈਏ ਦੀ ਓਲ ਨਹੀਂ ਜੇ ਕਰਦੀ ਝੋਟੀ, ਕੁੰਡੀ ਚੂਰ ਜੀ।
ਠੀਕ ਆ। ਬਾਕੀ ਥੱਲਿਓਂ ਚੰਗੀ ਬਣੀ ਆ। ਬਾਕੀ ਦੁੱਧ ਦੀ ਤੁਸੀਂ ਆਪਣੀ ਚਵਾਈ ਕਰਕੇ ਲੈ ਜਾਣੀ ਦੋ ਟਾਈਮ।
ਕੱਦ ਕਾਠ ਚੰਗਾ ਵੀਰ ਜੀ ਝੋਟੀ।
ਬਾਕੀ ਯਾਰ ਭਾਜੀ ਠੰਡੀ ਸੀਲ ਜੋ, ਕੋਈ ਔਲ ਨਹੀਂ ਜੋ ਕਰਦੀ ਝੋਟੀ।
ਠੀਕ ਹੈ ਜੀ,
ਹਾਂਜੀ, ਬਾਕੀ ਚੋਣ ਚਾਣ ਭਾਵੇਂ ਜਿੱਦਾਂ ਮਰਜ਼ੀ ਕੋਈ ਚੋਲੇ।
ਠੀਕ ਹੈ। ਅਜੇ ਕੁਛ ਕੁਛ ਉਨੀ ਇੱਕੀ ਭਲਾ ਹੈਗੀਆਂ
ਠੰਡੀ ਬੜੀ, ਭਲਾ ਭੁਲਾ
ਭਲਾ ਹੈਗੀਆਂ।
ਹਵਾਨੇ ਤੇ
ਹੈਗੀਆਂ ਵੀਰ ਜੀ ਝੋਟੀ ਦੇ।
ਹਾਂਜੀ ਭਾਜੀ।
ਹਾਂਜੀ ਹਾਂ, ਇਹ ਝੋਟੀ ਦੇ ਬੁੜੇ ਨਹੀਂ ਚੁੱਕਿਆ ਤੇ ਉਦਾਂ ਹੀ ਤਾਜੀ ਸੂਈ।
ਆ। ਚੰਗੇ ਪਿੱਠ ਪੁੜੇ ਦੀ ਆ, ਚੰਗੇ ਕੱਦ ਕਾਠ ਦੀ ਆ। ਉਸ ਤਰ੍ਹਾਂ ਜਿਹੜੀ ਹਾਈਟ ਜਿਹੜੀ ਇਹਦੀ ਚੰਗੀ ਆ ਨੋਰਮਲ ਮੱਝਾਂ ਨਾਲੋਂ। ਤੇ ਕਿੰਨਾ ਕੁ ਫਿਰ ਮੁੱਲ ਰੱਖਦੀ ਇਹਦਾ ਆਪਾਂ?
ਮੁੱਲ ਹਾਰੇ ਭਾਜੀ ਇਦਾਂ ਦੀਆਂ ਝੋਟੀਆਂ ਲੱਖੋਂ ਬਾਹਰ ਹੀ ਵਿਕਦੀਆਂ ਜੋ, ਪਰ ਸਾਨੂੰ ਭਾਣਾ ਵੱਜੀ ਭਾਣਾ ਦੇ ਦਾਂਗੇ।
ਹਾਂਜੀ, ਠੀਕ ਆ।
ਹਾਂਜੀ।
ਕਿੰਨੇ ਦੀ ਦੇ ਦੇਣੀ ਆ?
ਪਚਾਸੀ ਹਜ਼ਾਰ ਦੀ ਭਾਜੀ ਦੇ ਦਈਏ,
ਪਚਾਸੀ ਚੋਂ ਕਰ ਦਈਏ ਕੋਈ ਮਾਨਤਾ ਨਾ?
ਪੰਜ ਛੱਡੀ ਅੱਸੀ ਦੀ ਦੇ ਦਾਂਗੇ ਭਾਜੀ।
ਅੱਸੀ ਹਜ਼ਾਰ ਦੀ।
ਹਾਂਜੀ
ਕਰਨਾ ਕੋਈ ਭਾਈ ਮਾਨਤਾ ਨਾ ਹੋਰ?
ਪਝੱਤਰ ਹਜ਼ਾਰ ਦੀ ਵੀਰ ਜੀ ਝੋਟੀ ਦੇ ਦਾਂਗੇ।
ਪਝੱਤਰ ਹਜ਼ਾਰ ਦੀ।
ਬਾਕੀ ਮਾਂ ਤਲ ਕਰਦਾ ਵੇ, ਥਣ ਵੇਖੋ ਕੀ ਲੱਗਾ ਝੋਟੀ ਨੂੰ।
ਬਾਕੀ ਝੋਟੀ ਹੈਗੀ ਪੂਰੀ ਤੁਹਾਡੇ ਜਿੱਡੀ ਆ।
ਹਾਂਜੀ। ਕੱਦ ਕਾਠ ਭਾਜੀ ਬੜਾ ਝੋਟੀ ਦਾ।
ਹਾਂਜੀ ਹਾਂਜੀ ਵੀਰ ਜੀ, ਬਾਕੀ ਦੋ ਦੰਦ ਆਪਣੀ ਕੋ ਵੀਰ ਭਰਾ ਚੈੱਕ ਕਰਕੇ ਲੈ ਜੇ ਆਣੇ।
ਬਾਕੀ ਅਸੀਂ ਮੂੰਹ ਫੜਨ ਦੀ ਹੁਣੇ ਕੋਸ਼ਿਸ਼ ਕੀਤੀ ਆ, ਪਰ ਜਿਹੜਾ ਮੂੰਹ ਫੜਾਉਂਦੀ ਨਹੀਂ ਆਏ।
ਫੜਾਉਂਦੀ ਨਹੀਂ।
ਬਾਕੀ ਕੋਈ ਦੰਦ ਕੋਈ ਵੀਰ ਆਪਣੇ ਜਦੋਂ ਇੱਥੇ ਆਊਗਾ ਚੈੱਕ ਕਰਕੇ ਲੈ ਜੇ।
ਹਾਂਜੀ
ਤੇ ਦੁੱਧ ਵੀ ਆਪਣਾ ਚਵਾਈ ਕਰਕੇ ਖੜੇ।
ਹਾਂਜੀ
ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਜੀ ਬਾਰਾਂ ਤੇਰਾਂ ਕਿਲੋ ਖੁੱਲਾ ਚਵਾ ਜੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਨੌਂ ਲੀਟਰ ਤਿਆਰ ਆ ਜਿਹੜਾ ਹਨ।
ਤਿਆਰ ਭਾਜੀ, ਪਲੱਸ ਹੀ ਹੋਊਗਾ।
ਤੇ ਆ ਜਿਹੜੀ
ਇਹ ਬੱਚੇ ਤੋਂ ਬਿਨਾਂ ਵੀਰ ਜੀ ਥੋੜੀ ਦੇ ਮੇਰੇ।
ਇਹ ਬੱਚੇ ਤੋਂ ਬਿਨਾਂ ਆ,
ਹਾਂਜੀ।
ਬਾਕੀ ਹਾਈਟ ਹੂਟ ਵੀਰ ਜੀ ਇਹਦੀ ਵੀ ਚੰਗੀ ਝੋਟੀ ਦੀ।
ਹਾਈਟ ਚੰਗੀ। ਸੂਆ ਇਹਦਾ ਕਿੰਨਾ ਜੇ?
ਸੂਆ ਪਹਿਲਾਂ ਯਾਰ ਭਾਜੀ ਇਹ ਵੀ।
ਸੂਆ ਇਹਦਾ ਵੀ ਪਹਿਲਾਂ ਹੀ ਆ।
ਇਹ ਵੀ ਯਾਰ ਭਾਜੀ ਠੰਡੀ ਸੀਲ ਜੋ, ਪਹਾੜੇ ਤੇ ਜੋ, ਕੋਈ ਇਹਨੂੰ ਟੀਕਾ ਨਹੀਂ ਲਾਉਣਾ, ਪਹਾੜੇ ਤੇ ਮਿਲਦੀ ਜੋ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਪੱਕਾ?
ਦੁੱਧ ਹਰੀ ਭਾਜੀ ਪੱਕਾ ਅੱਠ ਕਿਲੋ ਹੋਊਗਾ, ਪਲੱਸ ਹੋਊਗਾ ਅੱਠ ਕਿਲੋ, ਕੋਈ ਲੈ ਜੇ ਆਪਣਾ ਦੋ ਟਾਈਮ ਚੋਗੇ।
ਅੱਛਾ,
ਹਾਂਜੀ ਭਾਜੀ, ਅੱਠ ਕਿਲੋ ਪੱਕਾ ਹੋਊਗਾ ਇਸ ਥੱਲੇ, ਝੋਟੀ ਥੱਲੇ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਫਿਰ
ਮੁੱਲ ਹਰੀ ਭਾਜੀ ਪਚਵੰਜਾ ਕਰ ਲਈਏ,
ਕਰ ਦਈਏ ਕੋਈ ਮਾਨਤਾ ਨਾ
ਪੰਜਾਹ ਦੇ ਦਿੰਦੇ ਭਾਜੀ।
ਕਰਨਾ ਵੀ ਜੀ ਵੀਰ ਜੀ ਕੋਈ ਪੰਜਾਹ ਚ ਮਾਨਤਾ?
ਪੰਤਾਲੀ ਦੀ ਵੀਰ ਜੀ ਦੇ ਦਾਂਗੇ, ਪੰਤਾਲੀ ਦੇ ਦਾਂਗੇ ਬਾਕੀ ਮਾਨਤਨ ਕਰ ਦਾਂਗੇ ਵੀਰ ਜੀ।
ਅੱਛਾ, ਇਹ ਵੀ ਪੰਤਾਲੀ ਦੇ ਦੇਣੀ ਹੈ।
ਸਾਫ ਸੂਫ ਬੜੀ ਝੋਟੀ, ਠੰਡੀ
ਆ
ਠੀਕ ਹੈ ਜੀ।
ਬੜੀ, ਸੀਲ
ਠੰਡੀ ਬੜੀ ਇਦਾਂ ਹੀ ਭਾਜੀ।
ਤੇ ਥਣ ਦਿਖਾ ਦਈਏ ਤੇ ਇੱਕ ਵਾਰੀ ਇਸ ਤਰ੍ਹਾਂ ਆਪਾਂ ਲਾਗੇ ਦਾ।
ਸਾਲ ਬੜੀ ਵੀਰ ਜੀ। ਹਾਂ, ਆਹ ਵੇਖੋ ਥਣ ਚੋਵੇਂ ਵੀਰ ਜੀ ਇੱਕੋ ਜੇ, ਇਹ ਠੰਡੀ ਠੰਡੀ ਬੜੀ ਝੋਟੀ।
ਠੀਕ ਆ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਭਾਜੀ ਸੂਈਆਂ ਸਵਾਈਆਂ ਦੋਵੇਂ ਝੋਟੀਆਂ, ਆ ਕੇ ਆਪਣੀ ਤਸੱਲੀ ਕਰਕੇ ਖੜੋ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਬਾਕੀ ਸਾਡੀ ਤੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ, ਕਿਸੇ ਵੀ ਵੀਰ ਨੇ ਕਿਤੇ ਵੀ ਕਿਸੇ ਵੀ ਵੀਡੀਓ ਤੋਂ ਪਸ਼ੂ ਲੈਣਾ, ਭਾਵੇਂ ਇੱਥੋਂ ਆ, ਭਾਵੇਂ ਕੋਈ ਬਟਾਲੇ ਵੱਲ ਆ ਜਾਂ ਕਿਤੇੋਂ ਵੀ ਆ, ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਮਰਜ਼ੀ ਨਾਲ ਵੇਖ ਕੇ ਖੜਿਆ ਕਰੋ। ਭਾਵੇਂ ਕੋਈ ਜਿੰਨੀਆਂ ਮਰਜ਼ੀ ਗਰੰਟੀਆਂ ਦੇਈ ਜਾਵੇ, ਪਰ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਖੜਨੇ, ਕਿਸੇ ਦੀ ਗਰੰਟੀ ਤੇ ਨਾ ਰਿਹਾ ਕਰੋ।
ਬਾਕੀ ਵੀਰ ਜੀ ਇਹ ਸਾਰੀਆਂ ਚੀਜ਼ਾਂ ਆ, ਇਹਦੀ ਵੀਰ ਜੀ ਗਾਰੰਟੀ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ
ਸੂਈਆਂ ਸਵਾਈਆਂ ਵੀਰ ਜੀ, ਗਾਰੰਟੀ ਤੁਹਾਨੂੰ ਪਤਾ ਕਿਸੇ ਚੀਜ਼ ਦੀ ਨਹੀਂ ਹੁੰਦੀ ਵੀਰ ਜੀ।
ਹਾਂਜੀ ਹਾਂਜੀ
ਸਾਰੀਆਂ ਚੀਜ਼ਾਂ, ਬੁਖਾਰ ਹੋ ਜੇ, ਪੱਠੇ ਨਾ ਖਾਵੇ, ਵੰਡ ਨਾ ਖਾਵੇ, ਤੇ ਇੱਥੋਂ ਵੀਰ ਜੀ ਆਪਣੀ ਤਸੱਲੀ ਕਰਕੇ ਖੜੋ ਜੀ।
ਹਾਂਜੀ ਹਾਂਜੀ। ਭਾਵੇਂ ਇਹ ਨਹੀਂ ਕਿ ਇਕੱਲਾ ਇੱਥੋਂ, ਜਿੱਥੋਂ ਵੀ ਲੈਣੀ ਆ, ਜਿੱਥੋਂ ਵੀ ਕਿਸੇ ਨੇ ਲੈਣੀ ਆ, ਆਪਣੀ ਤਸੱਲੀ।
ਮੈਂ ਨਾ ਜਿੱਥੋਂ ਵੀ ਕਿਸੇ ਨੇ ਵੀਰ ਭਰਾ ਨੇ ਲੈਣੀ। ਹਾਂਜੀ, ਪੈਸੇ ਅਸੀਂ ਵੀ ਵੀਰ ਜੀ ਲਾ ਕੇ ਲਿਆਂਦੀਆਂ ਰਕਮਾਂ, ਤਾਂ ਕਿਸੇ ਨੇ ਵੀਰ ਨੇ ਲਾਉਣੀਆਂ ਤੇ ਉਹ ਵੀ ਵੇਖ ਕੇ ਚਾ ਕੇ ਖੜੇ।
ਹਾਂਜੀ ਹਾਂਜੀ, ਠੀਕ ਹੈ।